ਉੱਨੀ ਸੌ ਅਠੱਤਰ ਦੇ ਵਿੱਚ ਛੱਬੀ ਜਨਵਰੀ ਰਾਤ ਨੂੰ ਢਾਈ ਵਜੇ ਅਮਰ ਸਿੰਘ ਚਮਕੀਲਾ ਮੈਨੂੰ ਮਿਲਿਆ। ਉਸ ਵੇਲੇ ਚਮਕੀਲਾ ਉਹਦਾ ਨਾਂ ਨਹੀਂ ਸੀ। ਉਸ ਤੋਂ ਬਾਵਜੂਦ ਜਦੋਂ ਪ੍ਰੋਗਰਾਮ ਖਤਮ ਹੋਇਆ, ਉਹ ਮੈਨੂੰ ਮਿਲਿਆ ਤੇ ਕਹਿੰਦੇ, ਭਾਈ ਸਾਹਿਬ, ਤੁਸੀਂ ਕੇਸਰ ਸਿੰਘ ਟਿੱਕੀਆਂ? ਮੈਂ ਕਿਹਾ, ਹਾਂਜੀ। ਕਹਿੰਦਾ, ਜੀ ਮੈਂ ਚਮਕੀਲੇ ਦਾ ਸ਼ਾਗਿਰਦ ਪਾ ਦੋਗੇ ਮੈਨੂੰ ਤੁਸੀਂ? ਮੈਂ ਕਿਹਾ, ਕਾਕਾ, ਇੱਦਾਂ ਕਰ, ਕੀ ਕੰਮ ਕਰਦਾ ਤੂੰ? ਕਹਿੰਦਾ, ਮੈਂ ਫਲੈਟ ਦੀਆਂ ਸੂਈਆਂ ਦਾ ਕੰਮ ਸਿੱਖਦਾ। ਮੈਂ ਕਿਹਾ, ਤੂੰ ਇੱਦਾਂ ਕਰੀ, ਬੱਸ ਅੱਡੇ ਦੇ ਸਾਹਮਣੇ ਆ ਜੀ, ਬੱਸ ਅੱਡੇ ਦੇ ਸਾਹਮਣੇ ਸੁਰਿੰਦਰ ਛਿੰਦਾ ਜੀ ਦਾ ਬੋਰਡ ਲੱਗਾ ਆ, ਉੱਥੇ ਇੱਕ ਪਿਰਚੀ ਚਾਹ ਵਾਲਾ ਮੁੰਡਾ ਆ, ਉਹਦੀ ਦੁਕਾਨ ਤੋਂ ਮੈਂ ਉੱਥੇ ਹੀ ਬੈਠਾ ਹੁੰਦਾ, ਉੱਥੇ ਮਿਲਣੀ ਮੈਨੂੰ। ਮੈਂ ਹਜੇ ਰਾਤ ਦਾ ਪ੍ਰੋਗਰਾਮ ਕਰਕੇ ਥੱਕਿਆ ਟੁੱਟਿਆ ਸੀਗਾ ਤੇ ਇਹ ਪਹਿਲੇ ਨੌ ਕੁ ਵਜੇ ਸਵੇਰੇ ਸਾਈਕਲ ਤੇ ਆ ਗਿਆ। ਉਹ ਪਿਰਤੀ ਚਾਹ ਵਾਲੇ ਕੋਲ ਆਣ ਕੇ ਬਹਿ ਗਿਆ ਜੀ। ਉਹ ਕਹਿੰਦਾ, ਮੈਂ ਟਿੱਕੀ ਨੂੰ ਮਿਲਣਾ ਆ। ਕਹਿੰਦਾ ਵੀ ਉਹ ਤਾਂ ਹਜੇ ਆਇਆ ਨਹੀਂ, ਉਹ ਤਾਂ ਸੁੱਤਾ ਪਿਆ ਹੋਣਾ, ਤੂੰ ਬਹਿ ਜਾ, ਆ ਆਣਾ ਉਹਨੇ ਇੱਥੇ ਹੀ ਆ। ਸਾਢੇ ਦਸ ਗਿਆਰਾਂ ਵਜੇ ਮੈਂ ਨਹਾ ਨੂਹ ਕੇ ਕਮਰੇ ਚੋਂ ਨਿਕਲਿਆ ਤੇ ਨਿਕਲ ਕੇ ਜਦੋਂ ਮੈਂ ਉਹਦੇ ਕੋਲ ਆਇਆ ਤੇ ਉਹ ਮੂਹਰੇ ਬੈਠਾ, ਮੈਂ ਨਹੀਂ ਉਹਨੂੰ ਪਛਾਣਿਆ ਕਿਉਂਕਿ ਮੈਂ ਦੇਖਿਆ ਦਾਰੂ ਪੀਂਦਾ ਸੀ, ਦਾਰੂ ਪੀਤੀ 'ਚ ਦੇਖਿਆ ਸੀਗਾ। ਮੈਨੂੰ ਕਹਿੰਦਾ, ਭਾਜੀ ਸਤਿ ਸ੍ਰੀ ਅਕਾਲ। ਮੈਂ ਕਿਹਾ, ਸਤਿ ਸ੍ਰੀ ਅਕਾਲ। ਮੈਂ ਮੈਂ ਕਹਿੰਦਾ, ਮੈਂ ਕਿਹਾ, ਆਓ, ਕਿੱਦਾਂ ਆਇਆ? ਕਹਿੰਦਾ, ਜੀ ਮੈਂ ਰਾਤ ਤੁਹਾਨੂੰ ਮਿਲਿਆ ਸੀਗਾ ਵੀ ਛਿੰਦਰਾ ਜੀ ਦਾ ਸ਼ਾਗਿਰਦ ਪੈਣ ਲਈ ਤੁਹਾਨੂੰ ਕੀਤਾ ਸੀ। ਮੈਂ ਕਿਹਾ, ਅੱਛਾ ਅੱਛਾ। ਮੈਂ ਕਿਹਾ ਵੀ ਦੋ ਕੱਪ ਚਾਹ ਦੇ ਬਣਾ ਦੇ। ਦੋ ਕੱਪ ਚਾਹ ਦੇ ਪੀਤੇ ਸੀ। ਫਿਰ ਮੈਂ ਉਹਨੂੰ ਸੁਣਿਆ, ਮੈਂ ਕਿਹਾ, ਤੂੰ ਕੋਈ ਗੀਤ ਗਾਣਾ ਵੀ ਹੈ, ਗਾਇਆ ਵੀ ਹੈ ਅੱਗੇ ਕਦੇ ਕਦੇ? ਕਹਿੰਦਾ, ਮੈਂ ਪੂਰਨ ਭਗਤ ਦੇ ਡਰਾਮਿਆਂ 'ਚ ਗਾਉਂਦਾ ਹੁੰਦਾ ਸੀ। ਮੈਂ ਕਿਹਾ, ਅੱਛਾ। ਮੈਂ ਕਿਹਾ, ਸੁਣਾ ਕੋਈ ਗੀਤ। ਉਹਨੇ ਫਿਰ ਮੈਨੂੰ ਇੱਕ ਗੀਤ ਸੁਣਾਇਆ, ਇੱਕ ਮੁੱਠ ਹੋ ਜਾਓ ਛੜਿਓ, ਇੱਦਾਂ ਚੱਲਣਾ ਨਹੀਂ ਆਪਣਾ ਗੁਜ਼ਾਰਾ, ਤੀਵੀਆਂ ਨੇ ਹੋ ਕੇ ਇਕੱਠੀਆਂ ਕੱਲ੍ਹ ਢਾਹ ਲਿਆ ਛੜਾ ਕਰਤਾਰਾ। ਇਹ ਗਾ ਕੇ ਉਹਨੇ ਸੁਣਾਇਆ ਸੀ ਮੈਨੂੰ ਤੇ ਮੈਨੂੰ ਆਵਾਜ਼ ਬੜੀ ਪਿਆਰੀ ਲੱਗੀ। ਬਾਰਾਂ ਇੱਕ ਵਜੇ ਨੂੰ ਸੁਰਿੰਦਰ ਛਿੰਦਾ ਜੀ ਵੀ ਆ ਗਏ। ਉਹ ਵੀ ਨੀਲੇ ਸਾਈਕਲ ਤੇ ਆਏ, ਉਹਨਾਂ ਕੋਲ ਵੀ ਗੱਡੀ ਗੁੱਡੀ ਨਹੀਂ ਸੀ ਉਸ ਵੇਲੇ, ਛਿੰਦਾ ਜੀ ਦਾ ਵੀ ਪੂਰਾ ਨਾਂ ਨਹੀਂ ਸੀ ਉਸ ਵੇਲੇ। ਆਇਆ ਤਾਂ ਮੈਂ ਉਹਨਾਂ ਨਾਲ ਗੱਲ ਕੀਤੀ, ਮੈਂ ਭਾਜੀ ਇੱਦਾਂ ਕਰਕੇ ਤੁਹਾਡਾ ਸ਼ਾਗਿਰਦ ਪਾਉਣਾ ਮੁੰਡਾ। ਉਹਨੇ ਚਮਕੀਲੇ ਨੂੰ ਬੁੱਕਲ 'ਚ ਲੈ ਕੇ ਪੁੱਛਿਆ, ਕਾਕਾ ਤੇਰਾ ਨਾਂ ਕੀ ਹੈ? ਕਹਿੰਦਾ ਜੀ ਮੇਰਾ ਨਾਂ ਧਨੀ ਰਾਮ ਆ। ਕਹਿੰਦਾ, ਤੂੰ ਕੋਈ ਗੱਲ ਨਹੀਂ, ਮੇਰਾ ਸ਼ਾਗਿਰਦ ਹੀ ਆ, ਮੇਰਾ ਭਰਾ ਵੀ ਆ ਛੋਟਾ, ਤੂੰ ਸ਼ਾਗਿਰਦ ਹੀ ਆ ਮੇਰਾ, ਵੀ ਜਿੱਦਾਂ ਕੇਸਰ ਸਿੰਘ ਟਿੱਕੀ ਕਹਿੰਦਾ ਇਹਦੇ ਮਗਰ ਲੱਗ ਜਾਏ, ਉਹੀ ਕੰਮ ਕਰੀ। ਕਹਿੰਦਾ ਠੀਕ ਆ ਜੀ। ਬਸ ਚਾਹ ਪੀਤੀ। ਮੈਂ ਕਿਹਾ ਵੀ ਗੱਲਬਾਤ ਕਰਦੇ ਕਰਦੇ ਸ਼ਾਮਾਂ ਪੈ ਗਈਆਂ। ਸ਼ਾਮ ਨੂੰ ਅਸੀਂ ਤਾਂ ਪੈਗ ਸ਼ੈਗ ਲਾਉਣਾ ਹੀ ਹੁੰਦਾ ਸੀ। ਮੈਂ ਕਿਹਾ ਵੀ ਪੈਗ ਸ਼ੈਗ ਲਾ ਲੈਣਾ। ਕਹਿੰਦਾ ਨਹੀਂ, ਮੈਂ ਨਹੀਂ ਲਾਉਂਦਾ। ਜਦੋਂ ਕੋਈ ਲਾਉਂਦਾ ਸੀ। ਕਹਿੰਦਾ ਮੈਂ ਨਹੀਂ ਲਾਉਂਦਾ। ਮੈਂ ਕਿਹਾ ਚੰਗਾ ਫਿਰ ਤੂੰ ਹੁਣ ਜਾਣਾ? ਕਹਿੰਦਾ ਨਹੀਂ, ਮੈਂ ਤੁਹਾਡੇ ਕੋਲ ਰਾਤ ਰਹਿ ਲੈਣਾ ਜੀ ਅੱਜ। ਮੈਂ ਕਿਹਾ ਚੱਲ ਆ ਜਾ, ਮੇਰੇ ਕੋਲ ਰਹਿ ਲਾ। ਸਾਈਕਲ ਉਹਦਾ ਦਫ਼ਤਰ 'ਚ ਖੜ੍ਹਾ ਕੀਤਾ, ਮੇਰੇ ਨਾਲ ਕਮਰੇ 'ਚ ਚਲੇ ਗਿਆ। ਬਸ ਇੱਕ ਮੰਜੇ 'ਤੇ ਮੈਂ, ਚਮਕੀਲਾ ਤੇ ਇੱਕ ਮੁੰਡਾ ਦੀਪਾ ਤੂੰਬੀ ਵਾਲਾ, ਇਹ ਤਿੰਨੇ ਜਣੇ ਅਸੀਂ ਰੋਟੀ ਰਾਟੀ ਖਾ ਕੇ ਇੱਕ ਮੰਜੇ 'ਤੇ ਪੈ ਗਏ। ਉਸ ਤੋਂ ਬਾਅਦ ਸਵੇਰ ਨੂੰ ਇਹ ਪਿੰਡ ਆ ਗਿਆ ਆਪਣੇ। ਮੈਂ ਕਿਹਾ ਵੀ ਤੂੰ ਰੋਜ਼ ਆ ਜਾ ਕਰ, ਰੋਜ਼ ਚੱਲ ਜਾ ਕਰ। ਇਹਨੇ ਫਿਰ ਕਈ ਵਾਰੀ ਆਉਣਾ, ਕਈ ਵਾਰੀ ਨਹੀਂ ਵੀ ਆਉਣਾ। ਜੇ ਆ ਗਿਆ ਤਾਂ ਫਿਰ ਜਾਂ ਪਿੰਡ ਨੂੰ ਆ ਜਾਣਾ ਜਾਂ ਫਿਰ ਰਾਤ ਮੇਰੇ ਕੋਲ ਰਹਿ ਲੈਣਾ। ਹੌਲੀ ਹੌਲੀ ਕਰਦੇ ਕਰਦੇ ਕੁਛ ਦਿਨਾਂ ਬਾਅਦ ਸਾਨੂੰ ਇੱਕ ਚੰਡੀਗੜ੍ਹ ਦੀ ਰਾਮਲੀਲਾ ਬੁੱਕ ਹੋ ਗਈ ਬੜੈਲ ਦੀ।
ਅੱਛਾ।
ਜਦੋਂ ਰਾਮਲੀਲਾ 'ਤੇ ਗਏ ਅਸੀਂ ਤੇ ਜਿਹੜਾ ਸੋਨੀਆ ਦੇ ਘਰ ਵਾਲਾ ਕਸ਼ਮੀਰੀ ਲਾਲ ਸੀ, ਉਹ ਕਹਿੰਦਾ ਰਾਮਲੀਲਾ ਬੜੀ ਸਸਤੀ ਬੁੱਕ ਹੋਈ ਆ, ਵੀ ਇਹਨੂੰ ਰਹਿਣ ਦੇ ਤੂੰ, ਇਹਨੂੰ ਕਿੱਥੋਂ ਪੈਸੇ ਦੇਵਾਂਗੇ ਆਪਾਂ? ਮੈਂ ਕਿਹਾ ਆਪਾਂ ਇਹਨੂੰ ਪੈਸੇ ਥੋੜ੍ਹੇ ਦੇਣੇ ਆ, ਆਪਾਂ ਇਹ ਤੋਂ ਕੰਮ ਕਰਾਵਾਂਗੇ, ਕੱਪੜੇ ਧਵਾਵਾਂਗੇ, ਪਾਣੀ ਮੰਗਾਵਾਂਗੇ, ਕੁਛ ਨਾ ਕੁਛ ਕਰਾਵਾਂਗੇ।
ਚਮਕੀਲੇ ਤੋਂ।
ਹਾਂ, ਵੀ ਕੋਈ ਨਾ ਕੋਈ ਕੰਮ। ਕਹਿੰਦਾ ਨਹੀਂ, ਤੂੰ ਰਹਿਣ ਦੇ। ਮੈਂ ਕਿਹਾ ਨਹੀਂ, ਤੂੰ ਕਿਰਾਇਆ ਕਰੂਆ ਰਹਿਣ ਦੇ, ਕਿਰਾਇਆ ਮੈਂ ਆਪ ਹੀ ਖਰਚ ਲਊ ਇਹਦਾ। ਉਸ ਵੇਲੇ ਸੰਨ ਅਠੱਤਰ ਦੇ ਵਿੱਚ ਚੰਡੀਗੜ੍ਹ ਦਾ ਕਿਰਾਇਆ ਅੱਠ ਰੁਪਈਏ ਹੁੰਦਾ ਸੀ।
ਅੱਠ ਰੁਪਏ ਮੈਂ ਲਾ ਕੇ ਉਹਨੂੰ ਆਪਣੇ ਨਾਲ ਲੈ ਗਿਆ। ਉੱਥੇ ਜਦੋਂ ਚੰ- ਚੰਡੀਗੜ੍ਹ ਗਏ ਸਟੇਜ ਤੇ, ਦੂਜੇ ਤੀਜੇ ਦਿਨ ਬਾਅਦ ਸਨਮੁਖ ਸਿੰਘ ਆਜ਼ਾਦ ਹੁੰਦੇ ਸੀ, ਜਿਹੜੇ ਬੜੇ ਸੁਲਝੇ ਸੁਨੱਖੇ ਤੇ ਸੋਹਣੇ ਤੇ ਸੁਨੱਖੇ, ਜਿਹੜੇ ਕਿ ਲਿਖਾਰੀ ਵੀ ਸੀ ਤੇ ਕਮੇਡੀਅਨ ਤੇ ਸਭ ਤੋਂ ਪੰਜਾਬ ਤੋਂ ਨੰਬਰ ਇੱਕ ਕਲਾਕਾਰ ਸੀ। ਉਹਨਾਂ ਨੇ ਫਿਰ ਛਿੰਦਾ ਜੀ ਨੂੰ ਕਿਹਾ ਵੀ ਛਿੰਦਾ ਜੀ, ਵੀ ਆਹ ਮੁੰਡਾ ਜਿਹੜਾ ਆਇਆ ਇੱਕ ਗੀਤ ਇਹ ਕੋਲੋਂ ਵੀ ਸੁਣ ਕੇ ਦੇਖ ਲਈਏ। ਫਿਰ ਇਹਨੇ ਇੱਕ ਗੀਤ ਸਟੇਜ ਤੇ ਸੁਣਾਇਆ ਸੀਗਾ, ਇੱਕ ਜੋਗੀ ਟਿੱਲਿਓਂ ਆ ਗਿਆ ਨੀ ਭਾਬੀ, ਉਹ ਮਿੱਠੀ ਮਿੱਠੀ ਬੀਨ ਵਜਾ ਗਿਆ ਨੀ ਭਾਬੀ। ਬਸ ਉਹ ਦੂਜੇ ਦਿਨ ਜਦੋਂ ਫਿਰ ਉੱਥੋਂ ਅ, ਰਾਤ ਨੂੰ ਗੀਤ ਗਾ ਲਿਆ, ਸਵੇਰੇ ਜਦੋਂ ਅਸੀਂ ਕੱਪੜੇ ਪ੍ਰੈਸ ਕਰਾਉਣ ਗਏ ਤਾਂ ਕੁਛ ਕੁੜੀਆਂ ਕਹਿਣ ਡਈਆਂ ਸੀ, ਆਹ ਨਹੀਂ ਜਿਹਨੇ ਰਾਤੀ ਗੀਤ ਗਾਇਆ ਸੀ, ਇੱਕ ਜੋਗੀ ਟਿੱਲਿਓਂ ਆ ਗਿਆ ਨੀ ਭਾਬੀ, ਇੱਕ ਜੋਗੀ ਟਿੱਲਿਓਂ ਆ ਗਿਆ ਨੀ ਭਾਬੀ। ਮੇਰੇ ਦਿ- ਦਿਮਾਗ 'ਚ ਗੱਲ ਆ ਗਈ, ਮੈਂ ਕਿਹਾ ਲੈ ਵੀ ਜਿਹੜੇ ਇੰਨੇ ਕੁ ਬੋਲਾਂ ਤੇ ਇੰਨੀ ਚਰਚਾ ਹੋਣ ਲੱਗ ਪਈ ਆ, ਇਹ ਕੁਛ ਮੁੰਡਾ ਬਣੂਗਾ। ਦੂਜੇ ਦਿਨ ਫਿਰ ਸੁਣਿਆ ਉਹਨੂੰ, ਫਿਰ ਉਹਨੇ ਗੀਤ ਗਾਇਆ ਕਿ ਤੂੰ ਆ ਜਾ ਬਾਬਲਾ ਵੇ ਦੁੱਖੜੇ ਸੁਣ ਲਾ ਧੀ ਦੇ ਆ ਕੇ, ਗਾਉਂਦਾ ਮਾਨਕ ਨੂੰ ਸੀ ਜ਼ਿਆਦੇ ਤੇ ਗਾਇਆ, ਉਹ ਵੀ ਲੋਕਾਂ ਨੇ ਪਸੰਦ ਕੀਤਾ। ਉਸ ਤੋਂ ਉਸ ਦਿਨ ਫਿਰ ਸਨਮੁਖ ਸਿੰਘ ਆਜ਼ਾਦ ਨੇ ਉਹਦਾ ਨਾਂ ਰੱਖ ਦਿੱਤਾ, ਕਾਕਾ ਅੱਜ ਤੋਂ ਤੇਰਾ ਨਾਂ ਧਨੀ ਨਹੀਂ, ਤੇਰਾ ਨਾਂ ਅਮਰ ਸਿੰਘ ਚਮਕੀਲਾ, ਕਿਸੇ ਦਿਨ ਨੂੰ ਤੂੰ ਚਮਕੂਗਾ। ਉਸ ਤੋਂ ਬਾਅਦ ਬਸ ਫਿਰ ਉਹ ਗਿੱਝ ਗਿਆ ਮੇਰੇ ਕੋਲ। ਜਦੋਂ ਵਾਪਸ ਆਏ ਅਸੀਂ ਧਨੀ ਧੁਨੀ ਕਹਿਣਾ ਛੱਡ ਦਿੱਤਾ, ਚਮਕੀਲੇ ਇੱਧਰ ਆ ਓਏ, ਉਹ ਚਮਕੀਲਾ ਪਾਣੀ ਲੈ ਕੇ ਆ, ਉਹ ਚਮਕੀਲਾ ਝਾੜੂ ਮਾਰ, ਉਹ ਚਮਕੀਲਾ ਚੱਲ ਕੱਪੜੇ ਪ੍ਰੈਸ ਕਰਾ ਕੇ ਲਿਆ। ਉਹ ਕਰਦੇ ਕਰਦੇ ਕਲਾਕਾਰਾਂ ਦੇ ਵਿੱਚ ਇਹਦਾ ਨਾਂ ਚਮਕੀਲਾ ਚਮਕੀਲਾ ਫੈਲ ਗਿਆ।
ਮਿਹਨਤ ਮੇਰੀ ਰਹਿਮਤ ਖੁਦਾ ਦੀ। ਮੁਸਲਮਾਨੀ ਰੂਹਾਨੀ ਅਤੇ ਕਾਲੇ ਇਲਮ ਦੇ ਮਾਹਰ। ਚਮਤਕਾਰ ਹੁੰਦੇ ਦੇਖੋ ਆਪਣੀਆਂ ਅੱਖਾਂ ਸਾਹਮਣੇ। ਸੌ ਪ੍ਰਤੀਸ਼ਤ ਗਰੰਟੀ ਨਾਲ ਪਾਓ ਹਰ ਪਰੇਸ਼ਾਨੀ ਦਾ ਹੱਲ। ਪਤੀ ਪਤਨੀ ਚ ਝਗੜਾ, ਸੌਤਨ ਦੁਸ਼ਮਣ ਤੋਂ ਛੁਟਕਾਰਾ, ਤਲਾਕ ਕੇਸ, ਵਿਦੇਸ਼ ਚ ਪੱਕਾ ਹੋਣਾ, ਜਾਦੂ ਟੂਣੇ ਅਤੇ ਕੀਤੇ ਕਰਾਏ ਦਾ ਖਾਤਮਾ, ਗੁਪਤ ਵਸ਼ੀਕਰਨ ਕਰਵਾਓ, ਮਨਚਾਹਾ ਪ੍ਰੇਮੀ ਪ੍ਰੇਮਿਕਾ ਆਪਣੇ ਵਸ ਵਿੱਚ ਕਰੋ। ਲਾਟਰੀ ਨੰਬਰ ਪਾਓ ਛੇ ਸੌ ਉਣੰਜਾ ਹੋਵੇ ਜਾਂ ਲੋਟੋ ਮੈਕਸ। ਪਿਆਰ ਚ ਧੋਖਾ ਖਾ ਚੁੱਕੇ ਪ੍ਰੇਮੀ ਪ੍ਰੇਮਿਕਾ ਇੱਕ ਵਾਰ ਜ਼ਰੂਰ ਸੰਪਰਕ ਕਰੋ। ਮੈਂ ਤੁਹਾਡਾ ਪਿਆਰ ਟੁੱਟਣ ਨਹੀਂ ਦੇਵਾਂਗਾ। ਸੰਪਰਕ ਕਰੋ।
ਬਾਬਾ ਖਾਨ ਬੰਗਾਲੀ, ਨੜਿਨਵੇਂ ਇੱਕ ਸੌ ਪਚਵੰਜਾ ਅਠਵੰਜਾ ਨੌਂ ਸੌ ਚੌਂਤੀ।